ਨਾਲ ਉਹਦਾ ਘਰ ਵਾਲਾ ਤਿਆਰ ਹੁੰਦਾ ਹੈ ਤੇ ਜਦੋਂ ਉਹਦਾ ਘਰ ਵਾਲਾ ਐਨ ਮੌਕੇ ਤੇ ਡਰਦਾ ਮਾਰਿਆ ਪਿੱਛੇ ਹਟ ਜਾਂਦਾ, ਤਾਂ ਉਹ ਚੂੜੀਆਂ ਵਗਾ ਕੇ ਉਹਦੇ ਮੂਹਰੇ ਮਾਰਦੀ ਆ, ਕਹਿੰਦੀ, "ਮੈਂ ਤਾਂ ਕੱਲੀ ਜਾਊਂਗੀ।" ਤੇ ਉਹ ਦਿਨ ਸੀ ਤੇ ਆਖਰੀ ਦਮ ਤੱਕ, ਮਰਨ ਤੱਕ ਉਹਨੇ ਆਪਦਾ ਸਾਰਾ ਜੀਵਨ ਗਦਰ ਦੇ ਲੇਖੇ ਲਾਤਾ। ਜਦੋਂ ਕੁੜੀਆਂ ਘਰੋਂ ਕੱਲੀਆਂ ਬਾਹਰ ਨਹੀਂ ਸੀ ਨਿਕਲੀਆਂ, ਉਸ ਵੇਲੇ ਉਹਨੇ ਇੱਥੋਂ ਦੇ ਬਰਤਾਨਵੀ ਹਾਕਮਾਂ ਨੂੰ ਚੁਣੌਤੀ ਦਿੱਤੀ ਸੀ। ਉਸੇ ਗਦਰੀ ਗੁਲਾਬ ਕੌਰ ਨੂੰ ਯਾਦ ਕਰਦੇ ਹੋਏ ਇਸ
ਗਦਰੀ ਗੁਲਾਬ ਕੌਰ ਜਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਗਦਰੀ ਗੁਲਾਬ ਕੌਰ ਅਮਰ ਰਹੇ!
ਅਮਰ ਰਹੇ, ਅਮਰ ਰਹੇ। ਉਸੇ ਗਦਰੀ ਗੁਲਾਬ ਕੌਰ ਨੂੰ ਯਾਦ ਕਰਦੇ ਹੋਏ ਅੱਜ ਜਦੋਂ ਅਸੀਂ ਸ਼ਹੀਦ ਕਿਰਨਜੀਤ ਕੌਰ ਦੀ ਬਰਸੀ ਮੌਕੇ ਇੱਥੇ ਇਕੱਠੇ ਹੋਏ ਹਾਂ, ਤਾਂ ਮੈਂ ਜੋ ਅੱਜ ਗੱਲਬਾਤ ਕਰਨੀ ਆ, ਉਹ ਅੱਜ ਦੇ ਵਿੱਚ ਔਰਤਾਂ ਦੀਆਂ ਹਾਲਤਾਂ, ਔਰਤਾਂ ਦੇ ਉੱਤੇ ਹੋ ਰਹੇ ਜੁਰਮ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਆ, ਅੱਜ ਇਹਨਾਂ ਚੀਜ਼ਾਂ ਉੱਤੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਦੇਖੀਏ ਆਪਣੇ ਮੁਲਕ ਦੇ ਅੱਜ, ਉਦੋਂ ਤੋਂ 100 ਸਾਲ ਬੀਤ ਗਏ ਤੇ ਅੱਜ ਆਪਣੇ ਮੁਲਕ ਦੇ ਹਾਲ ਕੀ ਨੇ? ਹਾਲ ਇਹ ਹੈ ਵੀ ਹਰ 15 ਮਿੰਟਾਂ 'ਚ ਇੱਕ ਔਰਤ ਦੇ ਨਾਲ ਬਲਾਤਕਾਰ ਅੱਜ ਵੀ ਹੋ ਰਿਹਾ ਵਾ। ਉਹ ਕੱਲੀ ਕਹਿਰੀ ਕਿਰਨਜੀਤ ਕੌਰ ਨਹੀਂ ਸੀ ਜਿਹਨੂੰ ਅਗਵਾ ਕਰਕੇ ਇੱਥੇ ਗੁੰਡਿਆਂ ਨੇ ਬਲਾਤਕਾਰ ਕਰਕੇ ਮਾਰਿਆ ਸੀ। ਸਗੋਂ ਉਸ ਤੋਂ ਬਾਅਦ ਹਰ ਰੋਜ਼ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਦੋਂ ਔਰਤਾਂ ਦੇ ਨਾਲ ਜਬਰ ਜਨਾਹ ਹੋ ਰਹੇ ਨੇ। ਤੇ ਸਭ ਤੋਂ ਦੁੱਖ ਦੀ ਗੱਲ ਇਹ ਹੈ ਵੀ ਬਹੁਤੇ ਉਹਨਾਂ ਦੇ ਵਿੱਚੋਂ ਜਿਹੜੇ ਜਬਰ ਜਨਾਹ ਨੇ, ਉਹ ਪੁਲਿਸ ਵਾਲੀਆਂ ਚੌਂਕੀਆਂ ਤੱਕ ਪਹੁੰਚਦੇ ਹੀ ਨਹੀਂ, ਕਿਉਂਕਿ ਸਾਡੇ ਪਰਿਵਾਰਾਂ ਦੇ ਵਿੱਚ ਇਹ ਸੋਚ ਜਿਹੜੀ ਘਰ ਕਰੀ ਬੈਠੀ ਹੈ ਵੀ ਸਾਡੀ ਇੱਜ਼ਤ, ਸਾਡੀ ਕੁੜੀ ਦੀ ਇੱਜ਼ਤ ਨਾਲ ਜੁੜੀ ਹੋਈ ਹੈ। ਇਸੇ ਕਰਕੇ ਜੇ ਕੋਈ ਕਿਸੇ ਕੁੜੀ ਨੂੰ ਛੇੜਦਾ ਹੈ, ਜੇ ਉਹਦੇ ਨਾਲ ਕਿਸੇ ਤਰ੍ਹਾਂ ਦੀ ਜ਼ਬਰਦਸਤੀ ਕਰਦਾ ਹੈ, ਜੇ ਉਹਦੇ ਨਾਲ ਕੋਈ ਬਲਾਤਕਾਰ ਕਰਨ ਦੀ ਵੀ ਕੋਸ਼ਿਸ਼ ਕਰਦਾ ਜਾਂ ਇੱਥੋਂ ਤੱਕ ਕਿ ਹੋ ਵੀ ਜਾਂਦਾ ਹੈ, ਤਾਂ ਬਹੁਤੀ ਵਾਰ ਉਹ ਚੀਜ਼ਾਂ ਘਰਾਂ ਦੇ ਵਿੱਚ ਆਵਾਜ਼ਾਂ ਸਾਡੇ ਪਰਿਵਾਰਾਂ ਵੱਲੋਂ ਦੱਬ ਦਿੱਤੀਆਂ ਜਾਂਦੀਆਂ ਨੇ। ਤੇ ਜਿਹੜੀਆਂ ਕੋਈ ਪਹੁੰਚਦੀਆਂ ਨੇ, ਉਹਨਾਂ ਤੋਂ ਬਾਅਦ ਵੀ, ਜਿਵੇਂ ਪਹਿਲਾਂ ਇੱਥੇ ਕਵਿਤਾ ਕ੍ਰਿਸ਼ਨਨ ਗੱਲ ਕਰਕੇ ਗਏ ਨੇ ਵੀ ਬਲਾਤਕਾਰ ਦੇ ਲਈ ਬਲਾਤਕਾਰੀ ਨੂੰ ਛੱਡ ਕੇ ਸਾਰਾ ਦੋਸ਼ ਕੁੜੀ ਦੇ ਉੱਤੇ ਮੜ੍ਹ ਦਿੱਤਾ ਜਾਂਦਾ ਹੈ ਵੀ ਇਹਨੇ ਲੀੜੇ ਚੱਜ ਦੇ ਨਹੀਂ ਪਾਏ ਹੋਣੇ, ਇਹਨੂੰ ਘਰਦਿਆਂ ਨੇ ਬਾਹਰ ਕਾਹਤੋਂ ਤੋਰਿਆ ਸੀ, ਇਹ ਕੁੜੀ ਬਾਹਰ ਫਲਾਨੇ ਮੁੰਡੇ ਨਾਲ ਘੁੰਮਦੀ ਹੋਣੀ ਹੈ। ਇਹੋ ਜਿਹੀਆਂ ਸਾਰੀਆਂ ਘਟੀਆ ਗੱਲਾਂ ਜਿਹੜੀਆਂ ਨੇ, ਇਹੋ ਜਿਹੀ ਜਿਹੜੀ ਸੋਚ ਸਾਡੇ ਸਮਾਜ ਦੇ ਵਿੱਚ ਪਈ ਆ, ਇਹ ਜ਼ਿੰਮੇਵਾਰ ਆ ਸਭ ਤੋਂ ਪਹਿਲਾਂ। ਜਿਹੜੀ ਇਹ ਆਖਦੀ ਹੈ ਵੀ ਔਰਤ ਦੀ ਜਿਹੜੀ ਮੱਤ ਆ ਉਹ ਗਿੱਚੀ ਪਿੱਛੇ ਹੁੰਦੀ ਹੈ, ਔਰਤ ਆ ਜਿਹੜੀ ਉਹਨੂੰ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲਣਾ ਨਹੀਂ ਚਾਹੀਦਾ, ਉਹਨੂੰ ਜਿੰਨਾ ਉਹਨੂੰ ਪੁੱਛਿਆ ਜਾਵੇ ਓਨਾ ਜਵਾਬ ਦੇਣਾ ਚਾਹੀਦਾ, ਵਾਧੂ ਬੋਲਣਾ ਨਹੀਂ ਚਾਹੀਦਾ। ਸਾਡੇ ਜਿੰਨੇ ਵੀ ਭਰਾ ਇੱਥੇ ਬੈਠੇ ਨੇ, ਗੁੱਸਾ ਨਾ ਕਰਿਓ, ਪਰ ਤੁਸੀਂ ਆਪ ਆਪਦੇ ਆਪ ਨੂੰ ਸਵਾਲ ਕਰਕੇ ਦੇਖੋ ਵੀ ਅਸੀਂ ਆਪਣੀਆਂ ਔਰਤਾਂ ਨੂੰ ਘਰਾਂ ਦੇ ਵਿੱਚ ਕਿੰਨੀ ਕੁ ਆਜ਼ਾਦੀ ਦਿੰਨੇ ਆ, ਕਿੰਨੀ ਕੁ ਉਹਨਾਂ ਨੂੰ ਮਾਨਤਾ ਦਿੰਨੇ ਆ। ਜੇ ਘਰ ਦੇ ਵਿੱਚ ਮੁੰਡਾ ਰੁੱਸ ਗਿਆ ਤਾਂ ਵੀ ਘਰ ਵਾਲੇ ਦੇ ਉੱਤੇ ਲੜਾਈਆਂ ਪੈ ਜਾਣੀਆਂ, ਜੇ ਕੋਈ ਹੋਰ ਸਿਆਪਾ ਪੈ ਗਿਆ ਤਾਂ ਵੀ ਸਭ ਤੋਂ ਪਹਿਲਾਂ ਗੁੱਸਾ ਘਰ ਵਾਲੀ ਦੇ ਉੱਤੇ ਹੀ ਨਿਕਲਦਾ ਹੈ। ਤੇ ਇਹੋ ਜਿਹੀਆਂ ਜਦੋਂ ਸੋਚਾਂ, ਜਦੋਂ ਸ਼ੁਰੂ ਤੋਂ ਲੈ ਕੇ ਜਦੋਂ ਬੱਚਾ ਜੰਮਦਾ ਹੈ, ਜੇ ਤਾਂ ਜੰਮ ਪਈ ਕੁੜੀ, ਫੇਰ ਤਾਂ ਆਖ ਦਿੱਤਾ ਜਾਂਦਾ ਵੀ ਇਹ ਤਾਂ ਜੀ ਪੱਥਰ ਜੰਮ ਗਿਆ ਸਾਡੇ ਘਰੇ, ਕੋਈ ਵਾਹਿਗੁਰੂ ਨੇ ਚੰਗੀ ਚੀਜ਼ ਨਹੀਂ ਦਿੱਤੀ। ਜੇ ਜੰਮ ਪਿਆ ਮੁੰਡਾ, ਅਸੀਂ ਸ਼ਰੀਂਹ ਉਹਦੇ ਬੰਨ੍ਹ ਕੇ ਮਨਾਉਂਦੇ ਆ ਉਹਦਾ ਇੱਥੇ ਆਉਣਾ ਵੀ ਮੁੰਡਾ ਸਾਡੇ ਬਹੁਤ ਵਧੀਆ ਹੋ ਗਿਆ, ਵੀ ਜਿਹੜਾ ਜੰਮ ਗਿਆ, ਰੱਬ ਨੇ ਬਹੁਤ ਸੋਹਣੀ ਚੀਜ਼ ਦੇਤੀ ਹੈ, ਇਹ ਸਾਡਾ ਵਾਰਸ ਬਣੂਗਾ। ਜਦੋਂ ਇਹ ਸੋਚ ਕੁੜੀ ਦੇ ਜਨਮ ਤੋਂ ਲੈ ਕੇ ਤੁਰਦੀ ਹੈ, ਤਾਂ ਇਹ ਸਮਾਜ ਦੇ ਵਿੱਚ ਕੁੜੀ ਤੇ ਮੁੰਡੇ ਦੇ ਵਿਚਾਲੇ ਵਿਤਕਰਾ ਹੁੰਦਾ ਹੈ। ਇਹ ਸਮਾਜ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਕੁੜੀ ਜਿਹੜੀ ਹੈ, ਉਹਨੂੰ ਅਸੀਂ ਆਪਦੇ ਹਿਸਾਬ ਨਾਲ ਭੋਗਣਾ ਹੈ, ਆਪਦੇ ਹਿਸਾਬ ਨਾਲ ਵਰਤਣਾ ਹੈ, ਆਪਦੇ ਕੰਟਰੋਲ ਹੇਠਾਂ ਰੱਖਣਾ ਹੈ। ਪਹਿਲਾਂ ਪਿਓ ਰੱਖਦਾ, ਫੇਰ ਘਰ ਵਾਲਾ ਰੱਖਦਾ ਤੇ ਫੇਰ ਮੁੰਡੇ ਰੱਖਦੇ ਆ। ਇਹੋ ਜਿਹੀ ਸੋਚ ਜਿਹੜੀ ਆ, ਜਦੋਂ ਤੱਕ ਉਹ ਸਮਾਜ 'ਚ ਪਈ ਆ, ਉਦੋਂ ਤੱਕ ਇਹੋ ਜਿਹੇ ਅਪਰਾਧ ਕਦੇ ਬੰਦ ਨਹੀਂ ਹੋ ਸਕਦੇ। ਇਹਨਾਂ ਅਪਰਾਧਾਂ ਦੇ ਨਾਲ ਨਾਲ ਪਹਿਲਾਂ ਤਾਂ ਔਰਤਾਂ ਕੱਲੀਆਂ ਘਰ ਤੱਕ ਸੀਮਤ ਸੀ, ਪਰ ਔਰਤਾਂ ਨੇ ਵੱਡੀਆਂ ਲੜਾਈਆਂ ਲੜੀਆਂ ਨੇ। ਉਹਨਾਂ ਨੇ ਵੋਟ ਦਾ ਹੱਕ ਲਿਆ, ਉਹਨਾਂ ਨੇ ਬਾਹਰ ਨਿਕਲ ਕੇ ਕੰਮ ਕਰਨ ਦਾ ਹੱਕ ਲਿਆ। ਤੇ ਉਹ ਸਾਰੇ ਜਦੋਂ ਕੰਮ ਕਰ ਰਹੀਆਂ ਨੇ, ਇੱਕ ਪਾਸੇ ਔਰਤਾਂ ਨੂੰ ਘਰੇ ਗੁਲਾਮ, ਇਹ ਜਗੀਰੂ ਮਾਨਸਿਕਤਾ ਕਰਦੀ ਹੈ, ਦੂਜੇ ਪਾਸੇ ਇੱਕ ਇਹ ਵੀ ਮੰਡੀ ਦੀ ਮਾਨਸਿਕਤਾ ਪਈ ਆ, ਜਿਹਨੂੰ ਲੱਗਦਾ ਹੈ ਵੀ ਜੇ ਅਸੀਂ ਗਾਣੇ ਫਿਲਮੇ ਵੀ ਕੱਢਣੇ ਆ ਤਾਂ ਉਹਦੇ ਵਿੱਚ ਅੱਧ ਨੰਗੀ ਔਰਤ ਤੋਂ ਬਿਨਾਂ ਉਹ ਚੱਲ ਨਹੀਂ ਸਕਦੇ। ਉੱਥੇ ਔਰਤ ਨੂੰ ਬਿਲਕੁਲ ਮੰਡੀ ਦੀ ਵਸਤੂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਇਹ ਜਿਹੜਾ ਸਾਡੇ ਸਮਾਜ ਨੂੰ ਸੱਭਿਆਚਾਰ ਪਰੋਸਿਆ ਜਾ ਰਿਹਾ, ਇਹ ਵੀ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਹੈ। ਪਰ ਸਭ ਤੋਂ ਵੱਡੀ ਗੱਲ, ਅੱਜ ਬਲਾਤਕਾਰ ਦੇ ਲਈ ਕੀ ਇਕੱਲਾ ਜਿਹੜਾ ਬੰਦਾ ਬਲਾਤਕਾਰ ਕਰਦਾ ਹੈ ਉਹ ਦੋਸ਼ੀ ਹੈ, ਜਾਂ ਉਹਦੇ ਲਈ ਦੋਸ਼ ਇਸ ਤੋਂ ਵੱਡਾ ਹੈ? ਸਾਡੇ ਸਮਾਜ ਦੇ ਵਿੱਚ ਕੁਝ ਕੁ ਘਟਨਾਵਾਂ, ਕੁਝ ਕੁ ਨਹੀਂ, ਬਹੁਤ ਵੱਡੇ ਪੱਧਰ ਤੇ ਅਜਿਹੀਆਂ ਇਤਿਹਾਸ 'ਚ ਘਟਨਾਵਾਂ ਵਾਪਰੀਆਂ ਨੇ, ਜਿੱਥੋਂ ਇਹ ਪਤਾ ਲੱਗਦਾ ਹੈ ਵੀ ਬਲਾਤਕਾਰ ਜਿਹੜਾ ਹੈ, ਇੱਕ ਤਾਂ ਇਸ ਸੋਚ ਦਾ ਨਤੀਜਾ ਜਿਹਦੇ ਬਾਰੇ ਅਸੀਂ ਗੱਲ ਕੀਤੀ ਹੈ, ਜਿਹਨੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਹੋਇਆ, ਜਿਹਨੇ ਉਹਨੂੰ ਆਪਣੇ ਭੋਗਣ ਲਈ ਵਸਤੂ ਸਮਝਿਆ ਹੋਇਆ। ਦੂਜੇ ਪਾਸੇ ਅੱਜ ਬਲਾਤਕਾਰ ਨੂੰ ਜਿਹੜੀਆਂ ਸਾਡੀਆਂ ਸੱਤਾ ਦੇ ਵਿੱਚ ਬੈਠੀਆਂ ਪਾਰਟੀਆਂ ਨੇ, ਸਿਆਸੀ ਪਾਰਟੀਆਂ, ਉਹ ਇੱਕ ਸੰਦ ਵਜੋਂ ਵਰਤਦੀਆਂ ਨੇ। ਕਿਵੇਂ ਵਰਤਦੀਆਂ? ਤੁਸੀਂ ਦੇਖੋ, ਆ ਕਿਰਨਜੀਤ ਕੌਰ ਮਹਿਲ ਕਲਾਂ, ਸਕੂਲ ਜਾਂਦੀ ਕੁੜੀ, ਤੇ ਇਹਨੂੰ ਅਕਾਲੀਆਂ ਦੇ ਗੁੰਡਿਆਂ ਨੇ ਅਗਵਾ ਕਰਤਾ ਸੀ, ਮਾਰਤਾ ਸੀ, ਤੇ ਸਾਰਾ ਅਕਾਲੀ ਲਾਣਾ, ਸਾਰਾ ਪੁਲਿਸ ਤੰਤਰ ਇਹਨਾਂ ਨੇ ਇਹਨਾਂ ਨੂੰ ਬਚਾਉਣ ਦੇ ਲਈ ਲਾਤਾ। ਇਹ ਸੱਤਾ ਇਸ ਤਰ੍ਹਾਂ ਕਰਦੀ ਹੈ। ਇਹ ਇਕੱਲਾ ਕਿਰਨਜੀਤ ਕੌਰ ਵਾਲੇ ਮਾਮਲੇ 'ਚ ਨਹੀਂ ਹੋਇਆ। ਹਾਥਰਸ ਦੇ ਵਿੱਚ ਇੱਕ ਬੱਚੀ ਨਾਲ, ਦਲਿਤ ਬੱਚੀ ਦੇ ਨਾਲ ਠਾਕੁਰਾਂ ਨੇ ਬਲਾਤਕਾਰ ਕਰਤਾ ਤੇ ਉਹ ਠਾਕੁਰਾਂ ਨੂੰ ਫੜਿਆ ਨਾ ਜਾਵੇ, ਉਹ ਬੱਚੀ ਦੇ ਸਰੀਰ ਤੋਂ ਕਿਸੇ ਤਰ੍ਹਾਂ ਦੇ ਨਾਲ ਕੋਈ ਨਿਸ਼ਾਨ ਨਾ ਮਿਲ ਜੇ ਉਹਨਾਂ ਦਾ ਵੀ ਅਸਲ ਦੋਸ਼ੀ ਕੌਣ ਨੇ, ਰਾਤੋਂ ਰਾਤ ਸਾਰਾ ਪਿੰਡ ਸੀਲ ਕਰਕੇ ਉਹ ਕੁੜੀ ਦੀ ਲਾਸ਼ ਨੂੰ ਅੱਗ ਲਾਈ ਆ। ਪੁਲਿਸ ਵਾਲਿਆਂ ਨੇ ਕੀਤਾ ਸਾਰਾ ਕੁਝ। ਜਿੰਨੇ ਉੱਥੇ ਪੱਤਰਕਾਰ ਗਏ ਨੇ, ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹਾਂ 'ਚ ਵਾੜਿਆ। ਇੱਥੇ ਕਠੂਆ ਦੇ ਵਿੱਚ, ਜੰਮੂ ਦੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੁੰਦਾ ਹੈ। ਮੰਦਰ ਦੇ ਵਿੱਚ ਰੱਖ ਕੇ 7 ਦਿਨ ਉੱਥੋਂ ਦਾ ਪੁਜਾਰੀ ਬਲਾਤਕਾਰ ਕਰਦਾ ਹੈ। ਕਿਉਂ? ਕਿਉਂਕਿ ਜਿਹੜੇ ਫਿਰਕੇ ਨੂੰ ਉਹ ਕੁੜੀ, ਜਿਹੜੇ ਫਿਰਕੇ ਦੀ ਸੀ, ਉਸ ਫਿਰਕੇ ਵਾਲਿਆਂ ਨੂੰ ਸਬਕ ਸਿਖਾਉਣਾ ਸੀ। ਇਹੋ ਜਿਹਾ ਕੁਛ ਸਾਡੇ ਸਮਾਜ 'ਚ ਹੋ ਰਿਹਾ। ਜਦੋਂ 84 ਵਾਪਰਿਆ ਸੀ, 1984, ਜਦੋਂ ਸਿੱਖਾਂ ਦਾ ਕਤਲੇਆਮ ਹੋਇਆ, ਤਾਂ ਉਦੋਂ ਸਿੱਖ ਔਰਤਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਨਾਲ ਵੱਡੇ ਪੱਧਰ ਤੇ ਬਲਾਤਕਾਰ ਕੀਤੇ ਗਏ। ਤੇ ਇਹ ਕੋਈ ਇਕੱਲੇ ਕਹਿਰੇ ਬੰਦਿਆਂ ਨੇ ਨਹੀਂ ਕੀਤੇ, ਇਹ ਉੱਤੇ ਬੈਠੀ ਸਰਕਾਰ ਦੇ ਹੁਕਮ ਸੀ ਵੀ ਅਸੀਂ ਇਹਨਾਂ ਨੂੰ ਸਬਕ ਸਿਖਾਉਣਾ ਤੇ ਇਹਨਾਂ ਨੂੰ ਸਬਕ ਤਾਂ ਹੀ ਸਿਖਾਇਆ ਜਾ ਸਕਦਾ ਜੇ ਇਹਨਾਂ ਦੀਆਂ ਔਰਤਾਂ ਦੇ ਨਾਲ ਅਸੀਂ ਬਦਸਲੂਕੀਆਂ ਕਰਾਂਗੇ। ਇਸੇ ਤਰ੍ਹਾਂ ਜਦੋਂ ਮੋਦੀ ਤੇ ਅਮਿਤ ਸ਼ਾਹ ਗੁਜਰਾਤ ਦੇ ਵਿੱਚ ਰਾਜ ਕਰਦੇ ਸੀ, ਉੱਥੇ 2002 ਦੇ ਵਿੱਚ ਉਹਨਾਂ ਨੇ ਮੁਸਲਮਾਨ ਔਰਤਾਂ ਦੇ ਨਾਲ ਇਹੀ ਕੁਝ ਕੀਤਾ ਹੈ। ਤੇ ਉੱਥੇ ਇੱਕ ਔਰਤ ਜਿਹੜੀ ਕਿ ਉਸ ਵੇਲੇ ਜਿਹਦੇ ਗਰਭ ਦੇ ਵਿੱਚ ਬੱਚਾ ਪਲ ਰਿਹਾ ਸੀ, ਉਸ ਬਿਲਕਿਸ ਬਾਨੋ ਦੇ ਨਾਲ 11 ਬੰਦਿਆਂ ਨੇ ਸਮੂਹਕ ਬਲਾਤਕਾਰ ਕੀਤਾ, ਜਦੋਂ ਉਹਦੇ ਢਿੱਡ ਦੇ ਵਿੱਚ ਬੱਚਾ ਸੀ, ਉਹਦੇ ਪਰਿਵਾਰ ਦੇ ਸਾਹਮਣੇ, ਤੇ ਉਹਨੂੰ ਮਰੀ ਪਈ ਨੂੰ ਸਮਝ ਕੇ ਉਹਨੂੰ ਛੱਡ ਕੇ ਚਲੇ ਗਏ। ਤੇ ਉਹ ਬਿਲਕਿਸ ਬਾਨੋ ਆਪਦੇ ਹੁਣ ਤੱਕ ਲੜਦੀ ਰਹੀ ਹੈ ਵੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਹੋਵੇ। ਪਰ ਦੇਖੋ, ਜਿੱਥੇ ਇੱਕ ਪਾਸੇ ਉਹਨੇ ਦੋਸ਼ੀਆਂ ਨੂੰ ਸੁਪਰੀਮ ਕੋਰਟ ਤੋਂ ਵੀ ਸਜ਼ਾ ਕਰਾ ਲਈ, ਉੱਥੇ ਦੂਜੇ ਪਾਸੇ ਉਹੀ ਦੋਸ਼ੀ ਜਿਹੜੇ ਗੁਜਰਾਤ ਦੇ ਵਿੱਚ ਭਾਜਪਾ ਦੀ, ਮੋਦੀ ਦੀ ਸਰਕਾਰ ਆ, ਉਹਨਾਂ ਨੇ ਪਿਛਲੇ ਸਮਿਆਂ 'ਚ ਇਹ ਕਹਿ ਕੇ ਛੱਡਤੇ ਸੀ ਵੀ ਇਹਨਾਂ ਦਾ ਚਰਿੱਤਰ ਬਹੁਤ ਸਾਫ਼ ਆ, ਇਹ ਜੇਲ੍ਹਾਂ ਦੇ ਵਿੱਚ ਇਹ ਬਾਹਮਣ ਨੇ, ਇਹ ਜੇਲ੍ਹਾਂ ਦੇ ਵਿੱਚ ਬੈਠ ਕੇ ਚੰਗੇ ਲੋਕ ਨੇ, ਇਹਨਾਂ ਦਾ ਚਰਿੱਤਰ ਭਲਾ, ਇਸ ਕਰਕੇ ਇਹਨਾਂ ਨੂੰ ਚੰਗਾਈ ਦੇ ਦਮ ਦੇ ਉੱਤੇ ਉਹਨਾਂ ਨੂੰ ਛੱਡ ਦਿੱਤਾ ਗਿਆ ਸੀ। ਇਹ ਸਾਡੇ ਸਮਾਜ ਦਾ ਉਹ ਤੰਤਰ ਹੈ ਜਿੱਥੇ ਖਿਡਾਰਨਾਂ ਜਿਹੜੀਆਂ ਨੇ, ਜਿਹੜੀਆਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮੈਡਲ ਹਾਸਲ ਕਰਕੇ ਆਈਆਂ ਨੇ, ਜਿਹੜੀਆਂ ਦੇਸ਼ ਦਾ ਕਹਿੰਦੇ ਨਾਮ ਰੌਸ਼ਨ ਕਰਦੀਆਂ ਨੇ, ਕੁਸ਼ਤੀ ਕਰਦੀਆਂ ਰਹੀਆਂ ਨੇ, ਵਿਨੇਸ਼ ਫੋਗਾਟ, ਸਾਕਸ਼ੀ ਮਲਿਕ, ਉਹਨਾਂ ਨੇ 2 ਸਾਲ ਪਹਿਲਾਂ ਇੱਥੇ ਇਲਜ਼ਾਮ ਲਾਇਆ ਸੀ ਵੀ ਜਿਹੜਾ ਕੁਸ਼ਤੀ ਦੀ ਫੈਡਰੇਸ਼ਨ ਦਾ ਇੱਥੇ ਚੇਅਰਮੈਨ ਹੈ, ਉਹ ਬ੍ਰਿਜ ਭੂਸ਼ਣ, ਉਹ ਗੁੰਡਾ, ਉਹ ਬੱਚੀਆਂ ਦੇ ਨਾਲ ਸ਼ੋਸ਼ਣ ਕਰਦਾ ਹੈ ਕੁਸ਼ਤੀ ਦੇ ਨਾਮ ਦੇ ਉੱਤੇ, ਜਿਹੜੀਆਂ ਬੱਚੀਆਂ ਉੱਥੇ ਆਉਂਦੀਆਂ ਨੇ, ਤੇ ਉਹਨੂੰ ਹਟਾਇਆ ਜਾਵੇ। ਉਹ ਕਿੰਨੇ ਮਹੀਨੇ ਸੜਕਾਂ ਦੇ ਉੱਤੇ ਬੈਠੀਆਂ ਰਹੀਆਂ, ਉਹਨਾਂ ਨੇ ਆਪਦੇ ਮੈਡਲ ਚੱਕ ਕੇ ਬਹਾਉਣੇ ਸ਼ੁਰੂ ਕਰਤੇ ਸੀ, ਪਰ ਇਹ ਸੱਤਾ ਨੇ, ਇਸ ਤੰਤਰ ਨੇ ਉਸ ਬ੍ਰਿਜ ਭੂਸ਼ਣ ਨੂੰ ਬਚਾਉਣ ਦੇ ਲਈ ਆਪਦਾ ਪੂਰਾ ਵਾਹ ਲਾਤਾ ਤੇ ਉਹਨੂੰ ਉਹਦੇ ਖਿਲਾਫ ਕੋਈ ਸਜ਼ਾਵਾਂ ਹੋਣ ਨਹੀਂ ਦਿੱਤੀਆਂ, ਉਹਨੂੰ ਜੇਲ੍ਹ ਨਹੀਂ ਜਾਣ ਦਿੱਤਾ ਹੈ। ਦੂਜਾ, ਸਾਡੇ ਇੱਥੋਂ ਦੀ ਉਦਾਹਰਨ ਲੈ ਲਓ, ਆ ਸਾਡਾ ਬਲਾਤਕਾਰੀ ਸਾਧ ਰਾਮ ਰਹੀਮ, 15ਵੀਂ 16ਵੀਂ ਵਾਰ ਬਾਹਰ ਆ ਚੁੱਕਿਆ ਜੇਲ੍ਹ ਦੇ ਵਿੱਚੋਂ। ਇਹਨੂੰ ਦੋ ਦੋ ਵਾਰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ। ਇਹਨੇ ਮੌਤ ਦੇ ਘਾਟ ਉਤਾਰਿਆ ਵਾ ਇੱਥੇ ਪੱਤਰਕਾਰਾਂ ਨੂੰ, ਹੋਰ ਬੰਦਿਆਂ ਨੂੰ। ਇਹਨੇ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਨੇ। ਉੱਥੇ ਡੇਰੇ 'ਚ ਕਿੰਨੀਆਂ ਔਰਤਾਂ ਨਾਲ ਬਲਾਤਕਾਰ ਕਰਦਾ ਰਿਹਾ, ਇਹ ਸਾਰਾ ਕੁਝ ਸਾਬਤ ਹੋ ਚੁੱਕਿਆ। ਕੋਰਟ ਕਚਹਿਰੀਆਂ ਨੇ ਉਹਨੂੰ ਸਜ਼ਾ ਵੀ ਸੁਣਾਤੀ। ਪਰ ਜਿੱਥੇ ਸਰਕਾਰਾਂ ਦੀ ਚੱਲਦੀ ਹੈ, ਉੱਥੇ ਸਰਕਾਰਾਂ ਕਿਸੇ ਨਾ ਕਿਸੇ ਬਹਾਨੇ ਕਦੇ ਪਰੋਲ ਤੇ ਤੇ ਕਦੇ ਫਰਲੋ ਤੇ, ਕਦੇ 10 ਦਿਨ, ਕਦੇ 50 ਤੇ ਕਦੇ 60 ਦਿਨ ਉਹਨੂੰ ਬਾਹਰ ਕੱਢਦੀਆਂ। ਜਦੋਂ ਜਦੋਂ ਚੋਣਾਂ ਹੁੰਦੀਆਂ, ਜਦੋਂ ਉਹਦਾ ਜੀ ਕਰਦਾ ਹੈ। ਉਹ ਅੰਦਰ ਘੱਟ ਰਹਿੰਦਾ ਤੇ ਬਾਹਰ ਗੇੜੀਆਂ ਵੱਧ ਮਾਰਦਾ। ਇਹੋ ਜਿਹੀਆਂ ਸਰਕਾਰਾਂ ਤੋਂ ਤੁਸੀਂ ਕੀ ਆਸ ਕਰ ਲਓਗੇ ਵੀ ਉਹ ਸਾਡੀ ਤੇ ਤੁਹਾਡੀ ਸੁਰੱਖਿਆ ਕਰਨਗੀਆਂ? ਉਹ ਸਰਕਾਰਾਂ ਜਿਨ੍ਹਾਂ ਦੇ ਸੰਸਦ ਦੇ ਵਿੱਚ 150 ਤੋਂ ਵੱਧ ਜਿਹੜੇ ਸਾਂਸਦ ਬੰਦੇ ਨੇ, ਉਹ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਆਪਦੇ ਉੱਤੇ ਬਲਾਤਕਾਰ ਦੇ, ਔਰਤਾਂ ਦੇ ਨਾਲ ਛੇੜਛਾੜ ਦੇ ਮੁਕੱਦਮੇ ਦਰਜ ਨੇ, ਤਾਂ ਉਹਨਾਂ ਤੋਂ ਅਸੀਂ ਸਾਡੀ ਸੁਰੱਖਿਆ ਦੀ ਉਮੀਦ ਕਿਵੇਂ ਕਰ ਸਕਦੇ ਹਾਂ? ਇਹ ਤਾਂ ਸਗੋਂ ਅਜਿਹੀਆਂ ਚੀਜ਼ਾਂ ਨੂੰ ਵਰਤਦੇ ਨੇ। ਅੱਜ ਕਸ਼ਮੀਰ ਦੇ ਲੋਕ ਪਿਛਲੇ 75 ਸਾਲਾਂ ਤੋਂ ਲੜਦੇ ਆ ਰਹੇ ਨੇ। ਕਸ਼ਮੀਰ ਦੇ ਲੋਕਾਂ ਦੀਆਂ ਆਵਾਜ਼ਾਂ ਬੰਦ ਕਰਨ ਦੇ ਲਈ, ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਇੱਥੋਂ ਦੀਆਂ ਫੌਜਾਂ ਉਹਨਾਂ ਉੱਤੇ ਚਾੜ੍ਹੀਆਂ ਹੋਈਆਂ ਨੇ ਤੇ ਉੱਥੇ 93 90ਵਿਆਂ ਦੇ ਵਿੱਚ ਇੱਕ ਪਿੰਡ ਦੇ ਵਿੱਚ ਇਹ ਵੜਦੇ ਨੇ, ਕੁਨਾਨ ਪੋਸ਼ਪੁਰਾ ਨਾਮ ਦਾ ਪਿੰਡ ਨੇ ਦੋ, ਉਹਨਾਂ ਪਿੰਡਾਂ 'ਚ ਅੱਧੀ ਰਾਤ ਨੂੰ ਵੜ ਕੇ ਸਾਰੇ ਬੰਦੇ ਬਾਹਰ ਕੱਢ ਕੇ ਤੇ ਪਿੱਛੋਂ ਦੀ ਪਿੰਡ ਦੀਆਂ ਔਰਤਾਂ ਦੇ ਨਾਲ ਬਲਾਤਕਾਰ ਇੱਥੇ ਦੀ ਆਰਮੀ ਕਰਦੀ ਹੈ। ਕਾਹਤੋਂ? ਉਹਨਾਂ ਨੂੰ ਸਬਕ ਸਿਖਾਉਣ ਦੇ ਲਈ ਵੀ ਉਹ ਆਪਦੀ ਜ਼ੁਬਾਨ ਬੰਦ ਰੱਖਣ, ਵੀ ਇਹ ਔਰਤਾਂ ਕਿਤੇ ਬੰਦਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਨ ਨਾ ਲੱਗ ਜਾਣ, ਇਹ ਬੰਦੇ ਆਪਦੀਆਂ ਜ਼ਬਾਨਾਂ ਬੰਦ ਰੱਖਣ। ਇਸ ਕਰਕੇ ਅਜਿਹੀਆਂ ਬਲਾਤਕਾਰ ਨੂੰ ਇੱਕ ਸੰਦ ਵਜੋਂ ਸਾਡੀ ਸਰਕਾਰ, ਸਾਡੀ ਸੱਤਾ ਵਰਤਦੀ ਹੈ। ਉਹ ਮਨੀਪੁਰ ਵਿੱਚ ਵੀ ਵਰਤਦੀ ਹੈ, ਜਿੱਥੇ ਕੁੱਕੀ ਭਾਈਚਾਰੇ ਦੀਆਂ ਔਰਤਾਂ ਨੂੰ ਨੰਗਾ ਕਰਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭੀੜ ਆ ਜਿਹੜੀ ਉਹ ਪਰੇਡ ਕਰਦੀ ਹੈ। ਉਹ ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਵੀ ਵਰਤਦੀ ਹੈ, ਜਿੱਥੇ ਆਦੀਵਾਸੀ ਲੋਕ ਜਿਹੜੇ ਆਪਣੇ ਜਲ ਜੰਗਲ ਜ਼ਮੀਨ ਬਚਾਉਣ ਲਈ ਲੜ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਔਰਤ ਹੈ ਸੋਨੀ ਸੂਰੀ, ਜਿਹੜੀ ਬਾਹਰ ਆ ਕੇ ਦੱਸਦੀ ਆ ਵੀ ਉਹਨੂੰ ਇਹਨਾਂ ਨੇ, ਫੌਜ ਨੇ ਫੜ ਕੇ, ਗੁੰਡਿਆਂ ਨੇ ਉਹਦੇ ਗੁਪਤ ਅੰਗਾਂ ਦੇ ਵਿੱਚ ਪੱਥਰ ਵਾੜੇ ਨੇ, ਉਹਦੇ ਨਾਲ ਐਡਾ ਜ਼ਬਰ ਜਨਾਹ ਕੀਤਾ ਹੈ, ਜ਼ੁਲਮ ਕੀਤਾ ਹੈ, ਤੇ ਉਹ ਸਾਰੇ ਬੰਦੇ ਅੱਜ ਬਰੀ ਬੈਠੇ ਨੇ, ਉਹਨਾਂ ਚੋਂ ਕਿਸੇ ਨੂੰ ਕੋਈ ਸਜ਼ਾਵਾਂ ਨਹੀਂ ਹੁੰਦੀਆਂ। ਇੱਥੋਂ ਇਹ ਪਤਾ ਲੱਗਦਾ ਹੈ ਵੀ ਅੱਜ ਜੇ ਹਾਕਮ ਕਿਸੇ ਚੀਜ਼ ਤੋਂ ਡਰਦੇ ਨੇ ਤਾਂ ਤੁਹਾਡੇ ਤੋਂ ਡਰਦੇ ਨੇ। ਉਹਨਾਂ ਹਾਕਮਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿੱਥੇ ਕਿਤੇ ਔਰਤਾਂ ਬੰਦਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਂਦੀਆਂ ਨੇ, ਉੱਥੇ ਇਹਨਾਂ ਨੂੰ ਆਪਦੀ ਹਾਲਤ ਖਰਾਬ ਹੋ ਜਾਂਦੀ ਹੈ। ਜਦੋਂ ਅਸੀਂ ਉਦਾਹਰਨਾਂ ਦਿੰਦੇ ਹਾਂ ਗਦਰੀ ਗੁਲਾਬ ਕੌਰ ਦੀ, ਤਾਂ ਉਸ ਵੇਲੇ ਉਹਨਾਂ ਨੇ ਗਦਰੀਆਂ ਦਾ ਸਾਥ ਦਿੱਤਾ ਹੈ। ਉਸ ਤੋਂ ਬਾਅਦ ਸਾਡੀਆਂ ਜਿਹੜੀ ਦੁਰਗਾ ਭਾਬੀ ਵਰਗੀ ਭਗਤ ਸਿੰਘ ਹੋਣਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜਦੀਆਂ ਰਹੀਆਂ ਨੇ। ਤੇ ਅੱਜ ਦੀ ਗੱਲ ਕਰੀਏ, ਸਾਡਾ ਇੱਥੇ 3 ਸਾਲ ਪਹਿਲਾਂ ਦਾ ਕਿਸਾਨ ਅੰਦੋਲਨ ਜਿਹੜਾ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਲੜ ਕੇ ਆਏ ਆ, ਉੱਥੇ ਬੰਦਿਆਂ ਦੇ ਨਾਲ ਜੇ ਬੀਬੀਆਂ ਨਾ ਹੁੰਦੀਆਂ ਤਾਂ ਕਦੇ ਕਾਨੂੰਨ ਵਾਪਸ ਨਹੀਂ ਸੀ ਹੋ ਸਕਦੇ। ਅੱਜ ਵੀ ਜੇ ਅਸੀਂ ਲੈਂਡ ਪੂਲਿੰਗ ਵਾਲੇ ਮਾਮਲੇ ਦੇ ਵਿੱਚ ਸਰਕਾਰ ਨੂੰ ਝੁਕਾਇਆ ਤਾਂ ਉਹ ਇਸੇ ਕਰਕੇ ਆ ਕਿਉਂਕਿ ਸਾਡੇ ਸਾਰੇ ਪਰਿਵਾਰ ਇਕੱਠੇ ਸੀ, ਸਾਡੇ ਬੰਦਿਆਂ ਦੇ ਨਾਲ ਸਾਡੀਆਂ ਬੀਬੀਆਂ ਇਕੱਠੀਆਂ ਸੀ। ਇਹ ਲੜਾਈਆਂ ਸਾਡੇ ਹਿੱਸੇ ਆਈਆਂ ਨੇ, ਔਰਤਾਂ ਨੇ ਬਹੁਤ ਕੁਝ ਲੜ ਕੇ ਲਿਆ ਹੈ। ਤੇ ਅੱਜ ਇੱਕ ਪਾਸੇ ਜਿੱਥੇ ਸਾਡੇ ਪਰਿਵਾਰਾਂ ਦੇ ਵਿੱਚ ਵੀ ਇਹ ਸੋਚ ਘਰੀ ਕਰੀ ਬੈਠੀ ਆ ਵੀ ਔਰਤਾਂ ਬੋਲਣ ਨਾ, ਘਰਾਂ ਦੇ ਅੰਦਰ ਰਹਿਣ, ਉਸੇ ਪਾਸੇ ਸੱਤਾ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਬੰਦਿਆਂ ਨੂੰ ਤਾਂ ਅਸੀਂ ਦੇਖ ਲਾਂਗੇ, ਆਹ ਬੀਬੀਆਂ ਬਹੁਤ ਕੱਬੀਆਂ ਹੁੰਦੀਆਂ, ਜਿੱਥੇ ਬਹਿ ਜਾਂਦੀਆਂ ਉੱਠਦੀਆਂ ਨਹੀਂ। ਇਹਨਾਂ ਬੀਬੀਆਂ ਨੂੰ ਸੰਘਰਸ਼ਾਂ ਤੋਂ, ਰਾਹ ਤੋਂ ਪਰਾਂ ਕਰਨ ਦੇ ਲਈ ਇਹ ਪੂਰਾ ਜ਼ੋਰ ਲਾਉਂਦੇ ਨੇ। ਤੇ ਅੱਜ ਦਾ ਇਹ ਦਿਨ ਇਸੇ ਗੱਲ ਦਾ ਗਵਾਹ ਹੈ ਵੀ ਜਦੋਂ ਅਸੀਂ ਏਕੇ ਦੇ ਦਮ ਉੱਤੇ, ਜਿਵੇਂ ਨਾਅਰਾ ਚੱਲਦਾ ਸਾਡੇ ਇੱਥੇ ਸੰਘਰਸ਼ਾਂ ਦੇ ਵਿੱਚ, ਪੰਜਾਬ ਦੇ ਵਿੱਚ, ਔਰਤ ਵੀ ਜੇ ਹਿੱਸਾ ਪਾਵੇ, ਲੋਕ ਲਹਿਰ ਤੇ ਜੋਬਨ ਆਵੇ। ਸਾਡੀ ਅੱਧੀ ਆਬਾਦੀ ਜੇ ਅਸੀਂ ਘਰਾਂ ਦੇ ਅੰਦਰ ਕੈਦ ਕਰਕੇ ਰੱਖਤੀ, ਤਾਂ ਇਹ ਸਮਝ ਲਓ ਵੀ ਨਾ ਤਾਂ ਕੋਈ ਸਾਮਰਾਜ, ਨਾ ਕੋਈ ਹੋਰ ਵੱਡਾ, ਕਿਸੇ ਨੂੰ ਅਸੀਂ ਕਦੇ ਨਹੀਂ ਹਰਾ ਸਕਦੇ। ਜੇ ਅੱਧੀ ਆਬਾਦੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਈ, ਤਾਂ ਜਿੱਡਾ ਮਰਜ਼ੀ ਵੱਡਾ ਮੂਹਰੇ ਹਾਕਮ ਕਿਉਂ ਨਾ ਖੜ੍ਹਾ ਹੋਵੇ, ਉਹਦੀ ਜਿਹੜੀ ਹੈ ਹਾਲਤ ਖਰਾਬ ਇੱਥੋਂ ਦੀਆਂ ਲੋਕ, ਇੱਥੋਂ ਦੀਆਂ ਮਾਵਾਂ ਭੈਣਾਂ ਕਰਨਗੀਆਂ। ਇਹੀ ਉਮੀਦ, ਇਹੀ ਸਾਨੂੰ ਅੱਜ ਸਿੱਖਿਆ ਲੈਣ ਦੀ ਲੋੜ ਹੈ ਇਸ ਘੋਲ ਤੋਂ, ਜਿਹਦੇ ਵਿੱਚ ਨਾ ਸਿਰਫ ਅਸੀਂ ਦੋਸ਼ੀਆਂ ਨੂੰ ਸਜ਼ਾ ਕਰਾਈ, ਸਗੋਂ ਇਹਨਾਂ ਹਾਕਮਾਂ ਵੱਲੋਂ ਝੂਠੇ ਪਰਚੇ, ਸਾਡੇ ਜਿਹੜੇ ਆਗੂ ਨੇ ਮਨਜੀਤ ਧਨੇਰ ਵਰਗੇ, ਨਰੈਣ ਦੱਤ ਵਰਗੇ, ਉਹਨਾਂ ਤੇ ਜਿਹੜੇ ਝੂਠੇ ਪਰਚੇ, ਉਹਨਾਂ ਨੂੰ ਜਿਹੜੀਆਂ ਝੂਠੀਆਂ ਸਜ਼ਾਵਾਂ ਹੋਈਆਂ ਸੀ, ਅਸੀਂ ਜੇਲ੍ਹ ਚੋਂ ਕੱਢ ਕੇ ਆਪਣੇ ਆਗੂਆਂ ਨੂੰ ਲੈ ਕੇ ਆਏ ਆ। ਇਹ ਲੋਕਾਂ ਦੀ ਏਕਤ ਦਾ ਦਮ ਹੈ। ਇਹ ਦੱਸਦਾ ਹੈ ਵੀ ਜਿੱਡੀ ਮਰਜ਼ੀ ਵੱਡੀ ਕੋਰਟ ਕਚਹਿਰੀ ਹੋਵੇ, ਲੋਕਾਂ ਦੀ ਕਚਹਿਰੀ ਤੋਂ ਵੱਡੀ ਕੋਈ ਕਚਹਿਰੀ ਨਹੀਂ ਹੋ ਸਕਦੀ, ਲੋਕਾਂ ਦੇ ਕਿਲ੍ਹੇ ਤੋਂ ਵੱਡਾ ਕੋਈ ਕਿਲ੍ਹਾ ਨਹੀਂ ਹੋ ਸਕਦਾ। ਤੇ ਆਖਰ ਤੇ ਮੈਂ ਆਪਣੀ ਗੱਲ ਦੀ ਜਿਹੜਾ ਅੰਤ ਹੈ ਉਹ ਕੁਝ ਲਾਈਨਾਂ ਦੇ ਨਾਲ ਕਰੂੰਗੀ। ਇੱਕ ਕਵਿਤਾ ਹੈ ਸੁਖਵਿੰਦਰ ਅੰਮ੍ਰਿਤ ਦੀ, ਬਹੁਤ ਸੋਹਣੀ ਕਵਿਤਾ ਉਹਨੇ ਔਰਤਾਂ ਦੇ ਲਈ ਲਿਖੀ ਹੈ, ਉਹਦੇ ਨਾਲ ਮੈਂ ਆਪਣੀ ਗੱਲ ਦੀ ਅੰਤ ਕਰੂੰਗੀ। ਹਿੰਮਤ ਅਜੇ ਤੂੰ ਦੇਖੀ ਕੀ ਹੈ ਇਸ ਮਿੱਟੀ ਦੀਆਂ ਜਾਈਆਂ ਦੀ, ਰਾਖੀ ਕਰਨੀ ਆ ਗਈ ਸਾਨੂੰ ਜਿੱਦਣ ਕਿਰਤ ਕਮਾਈਆਂ ਦੀ। ਨਾ ਰੀਤਾਂ ਨਾ ਜੇਲ੍ਹਾਂ ਥਾਣੇ ਰੋਕ ਉਡਾਰੀ ਪਾਉਣਗੀਆਂ, ਤੇਰੇ ਸਿਦਕ ਦੀਆਂ ਅਜ਼ਮਾਇਸ਼ਾਂ ਤੇਰੀ ਰਾਤ ਲਿਆਉਣਗੀਆਂ। ਕਦਮ ਅਸਾਡੇ, ਪਹਿਲ ਅਸਾਡੀ, ਮੰਜ਼ਿਲ ਅਸੀਂ ਹੀ ਪਾਵਾਂਗੇ। ਸਭ ਦੇ ਲਈ ਚਾਨਣ ਵੰਡਦਾ ਸੂਰਜ ਏਸੇ ਅੰਬਰ ਚੜ੍ਹਾਵਾਂਗੇ। ਸਭ ਲਈ ਚਾਨਣ ਵੰਡਦਾ ਸੂਰਜ ਏਸੇ ਅੰਬਰ ਚੜ੍ਹਾਵਾਂਗੇ। ਧੰਨਵਾਦ।
ਬੋਲੇ।